ਵੀ ਉਹ ਦਿਨ ਉਹ ਇਹਨੂੰ ਸਕੂਟੀ ਤੇ ਬਿਠਾ ਕੇ ਲੈ ਗਿਆ ਮੈਂਵਾਜਾ ਮਾਰਦੀ ਰਹੀ ਵੀ ਮੇਰੇ ਮੁੰਡੇ ਨੂੰ ਨਾ ਲੈ ਕੇ ਜਾਈ ਵੀ ਅੱਗੇ ਜੇ ਇਹਨੂੰ ਤੂੰ ਲੈ ਕੇ ਜਾਣਾ ਮੁੜ ਕੇ ਘਰ ਨਹੀਂ ਮੁੜ ਕੇ ਆਉਂਦਾ ਤੇ ਕਹਿੰਦੀ ਮੁੰਡਾ ਹੱਸਦਾ ਮੈਨੂੰ ਕਹਿੰਦਾ ਮੈਂ ਹੁਣੇ ਆ ਜਾਣਾ ਮੈਂ ਹੁਣੇ ਆਇਆ ਮੰਮੀ ਅੱਡੇ ਤੋਂ ਮੈਂ ਹੁਣੇ ਆਇਆ ਬਾਅਦ ਚ ਉਹਨੇ ਕਿਹਾ ਵੀ ਚਲੋ ਅੱਜ ਦਸਹਿਰਾ ਵਾ ਵੀ ਇੱਧਰ ਤੁਰ ਫਿਰ ਕੇ ਆ ਜੂਗਾ ਮੁੰਡਾ ਹਨਾ ਬਾਅਦ ਚ ਉਹਦੇ ਨਾਲੋਂ ਨਹੀਂ ਆਇਆ ਉਹਨੇ ਮੈਨੂੰ ਫੇਰ ਫੋਨ ਲਾਇਆ ਸਾਡਾ ਇੱਥੇ ਹੈ ਨਹੀਂ ਕੋਈ ਵੀ ਭੈਣ ਉਹ ਕੈਂਸਰ ਦੀ ਮਰੀਜ਼ ਆ ਜਵਾਈ ਉਹਦਾ 6 ਮਹੀਨੇ ਹੋਇਆ ਮੁੱਕੇ ਨੂੰ ਤੇ ਇਹੋ ਹੀ ਨਿਆਣਾ ਉਹਦਾ ਇੱਕੋ ਹੀ ਬੱਚਾ ਵਾ ਇਹੋ ਪੇਕੇ ਦੇ ਫਿਰ ਮੈਂ ਉਥੋਂ ਰਤ ਮੈਂ ਆ ਨਹੀਂ ਸਕਦੀ ਮੈਂ ਵੀ ਉਹ ਬਹੁਤ ਲੰਮਾ ਪੀਰ ਦਿੰਦੇ ਹੂੰ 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 ਬਹੁਤ ਲੰਮਾ ਪੀਰ ਉਹ ਵੀ ਲੰਮਾ ਕਦੀ ਦੀ ਰੋਗ ਰਹੀ ਚੱਪੀ ਜਮਾ ਲਾਦਾ ਤੁਹਾਡਾ ਛੋਟਾ ਬੱਚਾ ਵਾਣਾ ਹੀ ਰੋਟੇ ਪੰਜ ਬੰਦੇ ਨਾਲ ਚੜ ਗਿਆ ਨਾ ਲਾਜ ਮੋਤ ਮਾਰਦੀ ਆ ਹਨਾ ਪੂਜ ਪੂਤ ਆ ਜਾ ਮੇਰਾ ਨਾਮ ਤੁਹਾਡਾ ਮਨਪ੍ਰੀਤ ਕੌਰ ਜਿਹੜੇ ਬੇਟੀ ਦੀ ਡੈਥ ਹੋਈ ਹੈ ਕੀ ਲੱਗਦਾ ਤੁਹਾਡਾ ਬ੍ਰਦਰ ਇਹ ਕਿਦੋਂ ਦੀ ਹੈ ਕਿਦੋਂ ਦਾ ਮਿਸ ਹੋਇਆ ਤੁਹਾਡਾ ਇਹ ਦਸਹਰੇ ਵਾਲੇ ਦਿਨ 2 ਤਰੀਕ ਦੁਪਹਿਰ 3 ਵਜੇ ਦਾ ਅੱਛਾ ਈ ਤੁਹਾਨੂੰ ਇਹ ਕਿੱਦਾਂ ਪਤਾ ਲੱਗਾ ਅੱਜ ਫਿਰ ਇਹ ਅੱਜ ਉਹ ਸਰਪੰਚ ਸਾਹਿਬ ਨੂੰ ਰਾਤ ਉਸ ਮੁੰਡੇ ਦਾ ਫੋਨ ਆਇਆ ਵਾ ਵੀ ਇੱਥੇ ਡੈੱਡ ਬੋਡੀ ਪਈ ਜਾ ਕੇ ਲੈ ਲਓ ਕੀ ਨਾਮ ਮੁੰਡੇ ਦਾ ਮੰਨੂ ਮਨੋਜ ਦਾ ਬਾਪ ਦੇ ਨਾਮ ਦਾ ਇਹ ਲਖਵੀਰ ਆਪਣਾ ਲੱਖਾ ਲੱਖਾ ਫੌਜੀ ਉਹਦਾ ਲਸ਼ਕਰ ਹੈ ਪੱਕਾ ਨਾ ਕੀ ਤੁਸੀਂ ਕੀ ਮੰਗ ਕਰਦੇ ਹੋ ਮੇਰੀ ਮੰਗਾ ਵੀ ਜੇ ਸਾਡਾ ਮੁਕਿਆ ਤਾਂ ਉਹ ਵੀ ਮਾਰਨਾ ਚਾਹੀਦਾ ਇਸ ਮੁਤਾਬਿਕ ਮੈਨੂੰ ਉਹ ਮੁੰਡਾ ਇੱਥੇ ਹਾਜ਼ਰ ਕਰ ਦਿਓ ਠੀਕ ਹੈ ਨਾ ਸਾਡਾ ਮੁੰਡਾ ਗਿਆ ਸਾਨੂੰ ਉਹ ਵੀ ਦੇ ਉਹ ਵੀ ਮਰ ਜਵੇ ਮੇਰੇ ਤੋਂ ਦੇਹੀ ਆ ਕਿਉਂਕਿ ਕੱਲਾ ਕੱਲਾ ਮੁੰਡਾ ਹੀ ਸਾਡਾ ਮੇਰੇ ਸਾਹ ਤੇ ਮੇਰਾ ਪੇ ਨਹੀਂ ਮਾਂ ਮੇਰੀ ਕੈਂਸਰ ਦੀ ਪੇਸ਼ੇਟ ਆ ਮੇਰੇ ਸਾਹ ਤੇ ਮੇਰਾ ਆਦਮੀ ਨਹੀਂ ਤੇ ਦੇਖੋ ਅਸੀਂ ਕੀ ਕਰੀਏ ਸਾਨੂੰ ਚਾਰ ਚੌਥਾ ਦਿਨ ਆਜੇ ਤਿੰਨ ਦਿਨ ਰੋਲਦਿਆਂ ਨੂੰ ਹੋ ਗਿਆ ਆ ਮੇਰੇ ਮਾਮੇ ਦੇ ਮੁੰਡੇ ਸਾਡੇ ਤਾਏ ਚਾਚਿਆਂ ਦੇ ਸਾਰੇ ਇੱਥੇ ਖੜੇ ਆ ਕਿਸੇ ਨੇ ਚਲੋ ਪੁਲਿਸ ਨੇ ਉਹ ਇੱਥੇ ਚਲ ਜਾ ਤੂੰ ਹੀ ਇੱਥੇ ਆ ਜਾ ਬਸ ਆਹੀ ਭੰਬਲ ਭੂਸੇ ਜਾਈ ساری ਉਮਰ ਰਹਿ ਆ ਚਾਰ ਦਿਨ ਹੋ ਗਏ ਟੱਪਦਿਆਂ ਨੂੰ ਕੁੱਤੇ ਆ ਗੋ ਲੂਰ ਲੂਰ ਫੈਰਦੇ ਰੋ ਕੈਮਰੇ ਅਸੀਂ ਫੋਲੇ ਪੁਲਸ ਵਾਲੇ ਵਹੀਂ ਦੱਸਾ ਪਰ ਇੱਥੋਂ ਆ ਕੈਮਰੇ ਚ ਅਸੀਂ ਦੇਖਿਆ ਤੇ ਕਿਉਂ ਨਹੀਂ ਜਦੋਂ ਮਨੂ ਦਾ ਫੋਨ ਚੱਲਦਾ ਸੀ ਤਿੰਨ ਤਰੀਕ ਨੂੰ ਬਕਾਈ ਦਾ ਸਵੇਰੇ ਉਹਦੀ ਤੇ ਪੇੜਾ ਗੱਲ ਹੋਈ ਆ ਤੇ ਮੈਂ ਉਹਨੂੰ ਕਿਹਾ ਮੈਂ ਕਹਾਂ ਪਾਜੀ ਫੋਨ ਚੱਲਣ ਡਿਆ ਪੁਲਸ ਵਾਲਿਆਂ ਨੂੰ ਤੇ ਉਦੋਂ ਕਿਉਂ ਨਹੀਂ ਲੋਕੇਸ਼ਨ ਫੜ ਕੇ ਉਹਦੀ ਉਹਨੂੰ ਫੜਿਆ ਉਹਨਾਂ ਨੇ ਉਦੋਂ ਹਲੇ ਹੈਗਾ ਵੀ ਕਪੂਥਲੇ ਵਿੱਚ ਅਸੀਂ ਲੋਕੇਸ਼ਨ ਕੱਢ ਕੇ ਦੱਸੀ ਕਿ ਪੁਲਸ ਦਾ ਕੋਈ ਫਰਜ਼ ਨਹੀਂ ਬਣਦਾ ਸੀ ਫਰਤੂਟਿੰਗ ਵਾਲਿਆਂ ਦਾ ਮੇਰੀ ਮੰਗ ਇਹ ਆ ਸਖਤ ਤੋਂ ਸਖਤ ਇੱਕ ਵਿਰੋਧ ਕਾਰਵਾਈ ਕੀਤੀ ਜਾਵੇ ਜਾਂ ਕਿ ਮੇਰੇ ਭਰਾ ਨੂੰ ਇਨਸਾਫ਼ ਚਾਹ ਰੋ ਇਹ ਤਾਂ ਮੈਨੂੰ ਪਤਾ ਵੀ ਉਹ ਡੱਬ ਦੀ ਉਹੜਾ ਨਹੀਂ ਪਰ ਉਹ ਮੇਰੇ ਸਾਹਮਣੇ ਲੈ ਕੇ ਉਹਨੂੰ ਵੀ ਫਾਂਸੀ ਤੇ ਲਟਕਾਇਆ ਜਾਵੇ। ਇਹ ਕੀ ਨਾਮ ਤੁਹਾਡਾ? ਮੇਰਾ ਨਾਮ ਰਾਜਵਿੰਦਰ ਕੌਰ ਹੈ ਜੀ। ਇਹ ਜਿਹੜੇ ਬੇਟੇ ਦੀ ਡੈਥ ਹੋਈ ਹੈ ਤੁਹਾਡਾ ਕੀ ਲੱਗਦਾ? ਮੇਰਾ ਭਾਂਜਾ ਜੀ। ਤੁਹਾਨੂੰ ਕਿਦਾਂ ਅੱਜ ਪਤਾ ਲੱਗਾ ਇਹਦਾ? ਮੈਨੂੰ ਉਸ ਰਾਤ ਨੂੰ ਨਾ ਜਿਸ ਰਾਤ ਨੂੰ ਉਹ ਮੁੰਡਾ ਇਹਨੂੰ ਸਕੂਟੀ ਤੇ ਲੈ ਕੇ ਗਿਆ ਮੇਰੇ ਭੈਣ ਨੇ ਫੋਨ ਲਾਇਆ। ਮੈਨੂੰ 7:00 ਵਜੇ ਕਹਿੰਦੀ ਵੀ ਅ ਲਛਕਰ ਸਿੰਘ ਲੱਛਾ ਆ ਉਹਦਾ ਮੁੰਡਾ ਵਾ ਦਵਿੰਦਰ ਸਿੰਘ ਮੰਨੂ ਵੀ ਉਹ ਦਿਨ ਉਹ ਇਹਨੂੰ ਸਕੂਟੀ ਤੇ ਬਿਠਾ ਕੇ ਲੈ ਗਿਆ ਮੈਂ ਆਵਾਜ਼ਾਂ ਮਾਰਦੀ ਰਹੀ ਵੀ ਮੇਰੇ ਮੁੰਡੇ ਨੂੰ ਨਾ ਲੈ ਕੇ ਜਾਈਂ। ਵੀ ਅੱਗੇ ਜੇ ਨੂੰ ਤੂੰ ਲੈ ਕੇ ਜਾਣਾ ਮੁੜ ਕੇ ਘਰ ਨਹੀਂ ਮੁੜ ਕੇ ਆਉਂਦਾ ਤੇ ਕਹਿੰਦੀ ਮੁੰਡਾ ਹੱਸਦਾ ਮੈਨੂੰ ਕਹਿੰਦਾ ਮੈਂ ਹੁਣੇ ਹੀ ਆ ਜਾਣਾ ਮੈਂ ਹੁਣੇ ਆਇਆ ਮੰਮੀ ਅੱਡੇ ਤੋਂ ਮੈਂ ਹੁਣੇ ਹੀ ਆਇਆ ਬਾਅਦ ਚ ਉਹਨੇ ਕਿਹਾ ਵੀ ਚਲੋ ਅੱਜ ਦਸਹਿਰਾ ਵਾ ਵੀ ਅਜ ਤਾਂ ਤੁਰ ਫਿਰ ਕੇ ਆ ਜੂਗਾ ਮੁੰਡਾ ਹਨਾ ਬਾਅਦ ਚ ਉਹਦੇ ਨਾਲੋਂ ਨਹੀਂ ਆਇਆ ਉਹਨੇ ਮੈਨੂੰ ਫੇਰ ਫੋਨ ਲਾਇਆ ਸਾਡਾ ਇੱਥੇ ਹੈ ਨਹੀਂ ਕੋਈ ਵੀ ਭੈਣ ਉਹ ਕੈਂਸਰ ਦੀ ਮਰੀਜ਼ ਆ ਜਵਾਈ ਉਹਦਾ 6 ਮਹੀਨੇ ਹੋਇਆ ਮੁੱਕੇ ਨੂੰ ਤੇ ਇਹੋ ਹੀ ਨਿਆਣਾ ਉਹਦਾ ਇੱਕੋ ਹੀ ਬੱਚਾ ਵਾ ਇਹੋ ਪੇਕੇਆਂ ਦੇ ਘਰ ਉਹ ਬੈਠੀ ਆ ਕਿੰਨੀ ਮੁਸੀਬਤ ਚ ਆ ਉਹ ਹਨਾ ਫਿਰ ਮੈਂ ਉਥੋਂ ਰਾਤ ਮੈਂ ਆ ਨਹੀਂ ਸਕਦੀ ਮੈਂ ਵੀ ਕੱਲੀ ਉਥ ਫੇਰ ਮੈਂ ਦੁਬਾਰਾ ਫੋਨ ਮੁੰਡੇ ਨੂੰ ਫੋਨ ਅਸੀਂ ਲਾਈ ਗਏ ਜਿੱਥੋਂ ਤੱਕ ਪਹੁੰਚਾ ਫੋਨ ਵੱਜੀ ਗਿਆ ਫੋਨ ਵੱਜੀ ਗਿਆ ਮੁੰਡੇ ਨੇ ਚੱਕਿਆ ਨਹੀਂ ਫੋਨ ਫੇਰ ਮੈਂ ਆਉਂਦੀ ਉੱਤਰੀ ਮੈਂ ਭੈਣ ਦੇ ਘਰ ਨਹੀਂ ਗਈ ਇਹਨਾਂ ਦੇ ਘਰ ਗਈਆਂ ਮੈਂ ਇਹ ਜਿਹੜਾ ਜਿਹਨੇ ਮੁੰਡੇ ਨੇ ਮਾਰਿਆ ਇਹਨੂੰ ਮਾਰਿਆ ਮੰਨੂ ਨੇ ਮਾਰਿਆ ਜਿਹਨੇ ਉਹਨਾਂ ਦੇ ਘਰ ਗਈ ਮੈਂ ਉਹਦੇ ਡੈਡੀ ਨੂੰ ਕਿਹਾ ਭਾਜੀ ਵੀ ਜੇ ਮੁੰਡੇ ਦੇ ਨਾਲ ਗਿਆ ਵੀ ਆ ਤੁਸੀਂ ਦੱਸ ਦਿਓ ਤੁਹਾਡਾ ਮੁੰਡਾ ਰਾਤ ਆਇਆ ਬੋਟੀ ਲੱਗੇ ਸੀ ਉਹਨੂੰ ਮੇਰੇ ਲੱਗੇ ਨਾ ਆਉਣ ਦੇਣ ਮੈਂ ਉਹਨੂੰ ਮੰਮੀ ਉਹਦੀ ਨੂੰ ਪੁੱਛਿਆ ਹਾਂ ਕਹਿੰਦੀ ਦਵਾਈ ਲੈਣ ਜਾਣਾ ਪਤਾ ਨਹੀਂ ਆਵੇ ਕਨਾ ਆਵੇ ਘਰ ਨੂੰ ਹਨਾ ਫੇ ਮੈਂ ਮੁੜ ਕੇ ਮੋਟੀਨ ਕਾਮੇ ਨੂੰ ਨੰਬਰ ਦੇ ਮੈਂ ਫੋਨ ਲਾਵਾਂ ਉਹਨੇ ਨੰਬਰ ਦੇ ਦਿੱਤਾ ਮੈਨੂੰ ਹਨਾ ਔਕੀ ਉਹ ਵੀ ਉਹਨੇ ਵੀ ਦੇ ਦਿੱਤਾ ਮੈਨੂੰ ਨੰਬਰ ਉਹ ਸ਼ਰਾਬ ਪੀ ਕੇ ਬੈਠਾ ਸੀ ਉਹ ਕਦੀ ਕਰੀ ਜਾਵੇ ਆਪਾ ਤਲ ਜਾਣੇ ਕਮਾਦਾਂ ਚ ਲੱਭਿਓ ਉਹਨੇ ਫਲਾਨੇ ਲੱਭਿਓ ਉਹਨਾਂ ਨੂੰ ਪਤਾ ਸੀਗੇ ਕਮਾਦਾਂ ਚ ਬਾਪ ਉਹਦਾ ਕਰੀ ਜਾਵੇ ਸਾਨੂੰ ਨਹੀਂ ਕੋਈ ਦੱਸਿਆ ਦੋਏ ਦਿਨ ਭੈਣ ਫੇ ਉਹਨਾਂ ਦੇ ਘਰ ਗਈ ਪੁੱਛਣ ਜਦੋਂ ਉਸ ਰਾਤ ਨੂੰ ਨਹੀਂ ਇਹ ਆਇਆ ਨਾ ਫੋਨ ਲਾਉਂਦੇ ਰਿਹਾ ਮੈਂ ਆ ਗਈ ਇੱਥੇ ਪਿੰਡ ਸਾਰੇ ਅਸੀਂ ਮਤਲਬ ਕਿ ਸੱਥਾਂ ਪੰਚਾਇਤਾਂ ਜੋ ਖੂਹ ਕਾਢੇ ਸਭ ਕੁਝ ਪੋਲ ਲਿਆ ਵੀ ਜੇ ਕਿਤੇ ਚਲੋ ਕੁਝ ਹੋਇਆ ਵੀ ਹੋਵੇ ਅਸੀਂ ਦੇਖ ਲੈਨੇ ਆ ਸਾਨੂੰ ਉਹਦੀ ਭੈਣ ਆ ਸਿਰ ਤੇ ਆਦਮੀ ਨਹੀਂ ਕੱਲ ਦੀ ਥਾਣਿਆਂ ਚ ਉਹ ਕੈਮਰਾ ਫੋਲੀ ਜਾਂਦੀ ਸਾਰੇ ਪਾਸੇ ਉਹ ਝੌਂਦਾ ਆ ਇਹਦੇ ਨਾਲ ਹੀ ਬੈਠਾ ਵਾ ਹੈਨਾ ਨਾਲ ਹੀ ਬੈਠਾ ਵਾ ਹੈਨਾ ਪੁਲਿਸ ਵਾਲੇ ਕਹਿੰਦੇ ਤੁਸੀਂ ਇਹਦੇ ਸੰਬੰਧੀ ਰਿਪੋਰਟ ਦਰਜ ਕਰਾਈ ਹਾਂਜੀ ਰਿਪੋਰਟ ਦਰਜ ਕਰਾਉਣ ਗਏ ਸੀ ਬੱਚੇ ਤੋਂ ਉਥੇ ਐਸਐਚਓ ਸਾਹਿਬ ਹੈ ਨਹੀਂ ਸੀ ਪਤੂ ਟਿੰਗਾ ਹੈਨਾ ਤਾਂ ਉਹ ਕਹਿੰਦੇ ਵੀ ਜਦੋਂ ਉਹ ਛੁੱਟੀ ਤੇ ਆ ਤਾਂ ਉਥੇ ਮੁੰਡਾ ਬੈਠਾ ਸੀ ਇੱਕ ਉਹਨੇ ਲਿਖ ਲਈ ਸੀ ਜੋ ਅਸੀਂ ਲਗਾਇਆ ਵੀ ਐਸ ਇਹਨੇ ਮੁੰਡਾ ਨਾਲ ਲੈ ਕੇ ਗਿਆ ਇਹਨਾਂ ਆ ਹੋਇਆ ਉਹਨਾਂ ਰਿਪੋਰਟ ਲਿਖ ਲਈ ਸੀ ਤੋ ਬਾਅਦ ਚ ਜਦੋਂ ਅਸੀਂ ਕਿਹਾ ਵੀ ਤੁਸੀਂ ਮਤਲਬ ਕਿ ਕੋਈ ਕਾਰਵਾਰੀ ਨਹੀਂ ਕਰਦੇ ਕਹਿੰਦੇ ਤੁਸੀਂ ਤਾਂ ਰਿਪੋਰਟ ਹੀ ਨਹੀਂ ਲਿਖਾ ਕੇ ਗਏ ਹਨਾ ਰਿਪੋਰਟ ਹੀ ਬਦਲਦੀ ਸਾਡੀ ਹਨਾ ਤੁਸੀਂ ਗੋਮਛੋਦਾਰ ਦੀ ਲਿਖਾ ਕੇ ਗਏ ਸੀ ਹਨਾ ਤੋ ਹੁਣ ਤੁਸੀਂ ਆਪ ਦੇਖੋ ਸਾਨੂੰ ਚਾਹੀਦਾ ਇਨਸਾਫ ਭੈਣ ਮੇਰੀ ਇੰਨੀ ਕੋ ਔਖੀ ਆ ਜਿਹਦਾ ਹੁਣ ਅਜੇ ਤੱਕ ਉਹਨੂੰ ਖਬਰ ਨਹੀਂ ਮਿਲੀ ਵੀ ਮੇਰਾ ਬੱਚਾ ਮੁੱਕ ਗਿਆ ਆ ਉਹਦੇ ਪੇਨ ਨੂੰ ਲਗਾਇਆ ਛੱਡ ਐਤਨਾ ਪਹਿਲਾਂ ਸੁੱਫੇ ਛੱਡ ਗਏ ਤੇ ਹੁਣ ਹੁਣ ਤੁਸੀਂ ਦੇਖੋ ਵੀ ਉਹਨੂੰ ਜਦੋਂ ਖਬਰ ਪਹੁੰਚੂਗੀ ਉਹ ਵੀ ਇੱਕ ਲਾਸ਼ ਵਿੱਚ ਨਹੀਂ ਇਹਦਾ ਤੋਣਵਾ ਉਸ ਪੈਂਡ ਦੇ ਜਿਹਨੂੰ ਇਹ ਲਜਾਂਦਾ ਉਹਦਾ ਬੱਚਾ ਮੁੜ ਕੇ ਨਹੀਂ ਆਉਂਦਾ ਜਿਹੜੀਆਂ ਸਾਡੇ ਘਰ ਖਬਰ ਲੈਣ ਬੁੜੀਆਂ ਆਈਆਂ ਕੱਲ੍ਹ ਦੀਆਂ ਕਹਿਨੀਆਂ ਸੀ ਵੀ ਇਸ ਮੁੰਡੇ ਨੂੰ ਕੋਈ ਨਹੀਂ ਨੱਥ ਪਾ ਸਕਦਾ ਇਹਨੂੰ ਕੋਈ ਪ੍ਰਸ਼ਾਸਨ ਨਹੀਂ ਕਹਿ ਸਕਦਾ ਕੋਈ ਫੌਜ ਨਹੀਂ ਇਹਨੂੰ ਕਹਿ ਸਕਦਾ ਉਸ ਪੈਂਡ ਦੇ ਵਿੱਚ ਕਿੰਨੇ ਬੱਚੇ ਮੁੱਕ ਗਏ ਆ ਇਹਨਾਂ 6 ਮਹੀਨਿਆਂ 'ਚ ਕਿੰਨੀਆਂ ਲਾਟਾਂ ਵੇਚ ਗਈਆਂ ਹਨ ਸਾਡੀ ਤੇ ਇਹੋ ਪ੍ਰਸ਼ਾਸਨ ਤੋਂ ਮੰਗ ਸਾਡੇ ਬੱਚੇ ਨਾਲ ਤਾਂ ਹੋ ਗਿਆ ਜੋ ਹੋਣਾ ਹੀ ਘਰ ਉਜੜ ਗਿਆ ਪੈਂਡ ਬਾਕੀਆਂ ਨੂੰ ਬਚਾ ਲਓ ਹੁਣ ਜਿਹਨਾਂ ਦੇ ਆ ਘਰ ਸ਼ਰਿਆਵ ਲੋਕਾਂ ਦੀਆਂ ਕੁੜੀਆਂ ਚੱਕ ਕੇ ਲੈ ਜਾ ਕਰਨਗੇ ਬੱਚੇ ਚੱਕ ਕੇ ਲੈ ਕੋਈ ਨਾ ਬੋਲੂਗਾ ਕੋਈ ਨਾ ਉੱਠੂਗਾ ਜੇ ਉਠਣ ਵਾਲਾ ਕੋਈ ਅਮਰਤਪਾਲ ਜੰਮਿਆ ਹੈ ਉਹਨੂੰ ਜੇਲਾ ਚ ਤਾੜ ਦਿੱਤਾ ਜਿਹੜਾ ਚੱਕਣ ਵਾਲਾ ਸੀ ਕੋਈ ਵੀ ਨਾ ਆਵਾਜ਼ ਏ ਠਾਊਗਾ ਹਨਾ ਮੇਰੀ ਦੇਹੋ ਮੰਗ ਪ੍ਰਸ਼ਾਸਨ ਤੋਂ ਵੀ ਜਿਹੜਾ ਵੀ ਕੋਈ ਸੁਣਦਾ ਵਾ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਹੋਰ ਕੋਈ ਨਾ ਹਾਸਾ ਨਾ ਮੀਤੇ ਬਾਈ ਜੀ ਤੁਹਾਡਾ ਮੈਂ ਤਾਂ ਦਿਲ ਤੋਂ ਸਾਂਝਾ ਸਰਪੰਚਾਂ ਮੈਂ ਪੈਂਦਾ ਮੈਨੂੰ ਰਾਤ ਜਿੱਦਾਂ ਮਨਪ੍ਰੀਤ ਨੇ ਕਾਲ ਕੀਤੀ 12 ਵਜੇ ਇਹ ਵਾਰ ਇੱਕ ਜਿਹੜੇ ਕਰੀਬ ਮੈਨੂੰ ਕਾਲ ਕੀਤੀ ਉਹਨੇ ਮੈਨੂੰ ਸਾਰੀ ਆਪਣੀ ਲਿਖਤੀ ਉਹਨੇ ਡਿਟੇਲ ਵੀ ਭਾਜੀ ਅਸੀਂ ਇੱਥੋਂ ਇੱਥੇ ਗਏ ਆਂ ਇੱਥੋਂ ਅਸੀਂ ਸਮਾਨ ਲਿਆ ਇੱਥੇ ਬਹਿ ਕੇ ਲਾਇਆ ਅਸੀਂ ਲਾ ਕੇ ਉਹਨਾਂ ਨੇ ਦੱਸਿਆ ਵੀ ਅਸੀਂ ਕਮਾਦ ਦੇ ਵਿੱਚ ਡੋਗਰਾਂ ਵਾਲ ਪਿੰਡ ਦੇ ਵਿੱਚ ਅਸੀਂ ਕਮਾਦ ਦੇ ਵਿੱਚ ਲਾਂਡਰੀ ਸੀ ਇੱਥੇ ਲਾਉਂਦੇ ਲਾਉਂਦੇ ਉਹ ਇੱਕ ਮਨਪ੍ਰੀਤ ਜਿਹੜਾ ਉਹ ਤਾਂ ਇੱਥੋਂ ਜਾ ਚੁੱਕਾ ਸੀ ਇਹ ਇੱਥੇ ਮੁੰਡਾ ਰਹਿ ਗਿਆ ਪਿਆ ਇੱਥੇ ਰਿਲੇਸ਼ ਮਿਲ ਗਿਆ ਇਹ ਜਿਹੜੀ ਲੋਕੇਸ਼ਨ ਆ ਇਹ ਦੱਸੀ ਆ ਮੰਨੂ ਨੇ ਹਾਂਜੀ ਇਹ ਮੰਨੂ ਨੇ ਦੱਸੀ ਆ ਜੀ ਠੀਕ ਹੈ ਜੀ ਤੁਸੀਂ ਪਰਿਵਾਰ ਨੂੰ ਦੱਸਿਓ ਫੇਰ ਇਹ ਮੰਨੂ ਨੇ ਦੱਸੀ ਆ ਜੀ ਠੀਕ ਹਾਂ